ਦੋਸਤੋ, ਤੁਸੀਂ ਕਦੇ ਨੋਟਿਸ ਕੀਤਾ ਹੈ, ਜਦੋਂ ਕੋਈ ਕਵੀ ਲਿਖਦਾ ਹੈ, ਉਸ ਦੇ ਲਫ਼ਜ਼ਾਂ 'ਚ ਸਿਰਫ ਅਹਿਸਾਸ ਨਹੀਂ ਹੁੰਦੇ, ਉਹਨਾਂ ਲਫ਼ਜ਼ਾਂ 'ਚ ਉਸ ਦੀ ਅੰਦਰਲੀ ਕਹਾਣੀ ਲੁਕੀ ਹੁੰਦੀ ਹੈ। ਕਵੀ ਦੇ ਲਫ਼ਜ਼ ਸਮਝਣਾ ਆਸਾਨ ਨਹੀਂ, ਕਿਉਂਕਿ ਉਹ ਲਿਖਦਾ ਨਹੀਂ, ਉਹ ਆਪਣੇ ਦਿਲ ਨੂੰ ਖੋਲ੍ਹ ਕੇ ਰੱਖ ਦਿੰਦਾ ਹੈ। ਜਿੱਥੇ ਸਾਡੇ ਲਈ ਪਿਆਰ ਸਿਰਫ ਇੱਕ ਅਹਿਸਾਸ ਹੈ, ਕਵੀ ਲਈ ਪਿਆਰ ਰੂਹ ਦਾ ਸਫ਼ਰ ਹੁੰਦਾ ਹੈ। ਅੱਜ ਦੀ ਵੀਡੀਓ 'ਚ ਗੱਲ ਕਰਾਂਗੇ, ਕਵੀਆਂ ਨੂੰ ਪਿਆਰ ਇੰਨਾ ਡੂੰਘਾ ਕਿਉਂ ਹੋ ਜਾਂਦਾ ਹੈ? ਕੀ ਤੁਸੀਂ ਕਦੇ ਸੋਚਿਆ ਹੈ ਕਿ ਕਵੀ ਪਿਆਰ 'ਚ ਇੰਨਾ ਡੂੰਘਾ ਕਿਉਂ ਚਲਾ ਜਾਂਦਾ ਹੈ? ਜਿਵੇਂ ਦੁਨੀਆ ਪਿਆਰ ਕਰਦੀ ਏ, ਪਰ ਕਵੀ ਪਿਆਰ ਨੂੰ ਲਿਖਦਾ ਏ। ਉਹ ਪਿਆਰ ਨੂੰ ਸਿਰਫ ਮਹਿਸੂਸ ਨਹੀਂ ਕਰਦਾ, ਉਹ ਉਸ ਨੂੰ ਜੀ ਲੈਂਦਾ ਏ। ਉਸ ਦੇ ਲਈ ਪਿਆਰ ਸਿਰਫ ਰਿਸ਼ਤਾ ਨਹੀਂ, ਲਫ਼ਜ਼ਾਂ ਦਾ ਇੱਕ ਮੰਦਰ ਹੁੰਦਾ ਹੈ, ਜਿੱਥੇ ਹਰ ਲਫ਼ਜ਼ ਇੱਕ ਅਰਦਾਸ ਬਣ ਜਾਂਦਾ ਹੈ। "ਮੈਂ ਤੈਨੂੰ ਫੇਰ ਮਿਲਾਂਗੀ", ਅੰਮ੍ਰਿਤਾ ਪ੍ਰੀਤਮ ਦੀ ਇਹ ਲਾਈਨ ਸਿਰਫ ਵਾਅਦਾ ਨਹੀਂ ਸੀ, ਇਹ ਰੂਹ ਦੀ ਲਿਖਤ ਸੀ। ਕਵੀ ਦਾ ਦਿਲ ਆਮ ਦਿਲ ਨਹੀਂ ਹੁੰਦਾ, ਉਹ ਦੁਨੀਆ ਨੂੰ ਅੱਖਾਂ ਨਾਲ ਨਹੀਂ, ਅਹਿਸਾਸਾਂ ਨਾਲ ਦੇਖਦਾ ਏ। ਜਿੱਥੇ ਹੋਰ ਲੋਕ ਕਹਿੰਦੇ, "ਓਵਰ ਥਿੰਕਿੰਗ ਨਾ ਕਰ ਯਾਰ", ਕਵੀ ਕਹਿੰਦਾ ਏ, "ਇਹ ਮੇਰੀ ਸੋਚ ਨਹੀਂ, ਮੇਰੀ ਕਵਿਤਾ ਦਾ ਜਨਮ ਹੈ।" ਉਹ ਕਿਸੇ ਦੀ ਮੁਸਕਾਨ 'ਚ ਵੀ ਲਿਖ ਲੈਂਦਾ ਏ ਤੇ ਕਿਸੇ ਦੀ ਖਾਮੋਸ਼ੀ 'ਚ ਵੀ ਸ਼ਬਦ ਲੱਭ ਲੈਂਦਾ ਏ। ਲਾਈਨ ਹੈ ਕਿ ਇੱਕ ਦਰਦ ਸੀ ਜੋ ਲਿਖਿਆ ਗਿਆ ਤੇ ਦੁਨੀਆ ਨੇ ਉਹਨੂੰ ਕਵਿਤਾ ਕਹਿ ਦਿੱਤਾ। ਜਿੱਥੇ ਦੁਨੀਆ ਕਹਿੰਦੀ ਏ ਕੁਛ ਨਹੀਂ, ਉੱਥੇ ਕਵੀ ਕਹਿੰਦਾ ਏ, ਇਹ ਕੁਛ ਨਹੀਂ 'ਚ ਪੂਰਾ ਜਹਾਨ ਲੁਕਿਆ ਏ। ਕਵੀ ਪਿਆਰ 'ਚ ਡੂੰਘਾ ਡੁੱਬ ਜਾਂਦਾ ਏ, ਕਿਉਂਕਿ ਉਹ ਸਤ੍ਹਾ ਤੇ ਨਹੀਂ, ਦਿਲ ਦੇ ਅੰਦਰ ਤੱਕ ਪਿਆਰ ਕਰਦਾ ਏ। ਜਦੋਂ ਉਹ ਕਿਸੇ ਨੂੰ ਚਾਹੁੰਦਾ ਏ, ਉਹ ਉਸ ਬੰਦੇ ਦੀ ਰੂਹ ਤੱਕ ਉਤਰ ਜਾਂਦਾ ਏ। ਦੁਨੀਆ ਕਹਿੰਦੀ ਏ, ਮੂਵ ਔਨ ਕਰ ਲੈ, ਤੇ ਕਵੀ ਕਹਿੰਦਾ ਏ, ਜੇ ਦਿਲ ਮਜ਼ਬੂਤ ਹੋ ਗਿਆ ਤਾਂ ਫਿਰ ਕਵਿਤਾ ਕੌਣ ਲਿਖੇਗਾ? ਲਾਈਨ ਹੈ ਕਿ ਮੈਨੂੰ ਪੁੱਛਦੇ ਨੇ ਲੋਕ, ਪਿਆਰ ਕਰਕੇ ਦੁਖੀ ਕਿਉਂ ਰਹਿੰਦਾ ਏ? ਮੈਂ ਕਹਿਨਾ, ਦੁਖੀ ਨਹੀਂ, ਜ਼ਿੰਦਾ ਰਹਿਨਾ। ਕਵੀ ਲਈ ਪਿਆਰ ਸਿਰਫ ਸਬਜੈਕਟ ਨਹੀਂ, ਪਿਆਰ ਹੀ ਉਸ ਦੀ ਲਿਖਾਈ ਦਾ ਕਾਰਨ ਹੈ। ਤੇ ਜਦੋਂ ਉਹ ਟੁੱਟਦਾ ਏ ਨਾ, ਉਹਦੇ ਲਫ਼ਜ਼ ਹੋਰ ਸੋਹਣੇ ਹੋ ਜਾਂਦੇ ਨੇ। ਲਾਈਨ ਹੈ ਕਿ ਮੈਂ ਲਿਖਦਾ ਹਾਂ ਦਰਦ, ਕਿਉਂਕਿ ਮੁਸਕਰਾਹਟ ਮੇਰੇ ਕੋਲ ਨਹੀਂ ਰਹਿੰਦੀ। ਉਹ ਬੰਦਾ ਟੁੱਟਦਾ ਏ, ਪਰ ਹਰ ਟੁਕੜਾ ਇੱਕ ਲਾਈਨ ਬਣ ਜਾਂਦਾ ਏ। ਹੰਝੂ ਉਸ ਦੀ ਸਿਆਹੀ ਬਣ ਜਾਂਦੇ ਨੇ ਤੇ ਦੁੱਖ ਉਸ ਦਾ ਕਾਗਜ਼। ਜਿੱਥੇ ਦੁਨੀਆ ਕਹਿੰਦੀ ਏ, ਫੋਰਗੇਟ it, ਭੁੱਲ ਜਾ ਉਹਨੂੰ, ਕਵੀ ਕਹਿੰਦਾ ਏ, ਇਹ ਯਾਦ ਮੇਰੇ ਲਿਖਣ ਦਾ ਕਾਰਨ ਏ। ਸ਼ਿਵ ਕੁਮਾਰ ਬਟਾਲਵੀ ਕਹਿੰਦੇ ਸਨ, ਮੈਨੂੰ ਵਿਦਾ ਕਰੋ, ਮੈਂ ਦਰਦ ਦਾ ਗੀਤ ਲਿਖਣਾ ਏ। ਉਹ ਸੱਚ ਕਹਿੰਦੇ ਸਨ, ਹਰ ਕਵੀ ਆਪਣੇ ਦਰਦ ਦਾ ਗੀਤ ਬਣਾ ਲੈਂਦਾ ਏ। ਕਵੀ ਪਿਆਰ 'ਚ ਡੂੰਘਾ ਡੁੱਬਦਾ ਏ, ਕਿਉਂਕਿ ਉਹ ਦੁਨੀਆ ਨੂੰ ਦਿਲ ਨਾਲ ਪੜ੍ਹਦਾ ਏ। ਉਹਦੇ ਲਈ ਹਰ ਰਿਸ਼ਤਾ, ਹਰ ਲਹਿਰ, ਹਰ ਨਿਗਾਹ ਇੱਕ ਸ਼ਬਦ ਦੀ ਸ਼ਕਲ 'ਚ ਹੈ। ਬੁੱਲ੍ਹੇ ਸ਼ਾਹ ਕਹਿ ਗਏ ਸਨ, ਇਸ਼ਕ ਨਾ ਪੁੱਛੇ ਜਾਤ ਤੇ ਧਰਮ, ਕਿਉਂਕਿ ਪਿਆਰ ਲਿਖਿਆ ਨਹੀਂ ਜਾਂਦਾ, ਸਿਰਫ ਜੀਆ ਜਾਂਦਾ ਏ।
ਕਵੀ ਲਈ ਪਿਆਰ ਇੱਕ ਦੁਆ ਏ, ਇੱਕ ਇਬਾਦਤ, ਜਿੱਥੇ ਲਫ਼ਜ਼ ਸਜਦੇ 'ਚ ਝੁਕ ਜਾਂਦੇ ਨੇ ਤੇ ਉਹ ਖੁਦ ਲਿਖਣ ਰਾਹੀਂ ਰੱਬ ਨੂੰ ਮਿਲਦਾ ਏ। ਕਵੀ ਪਿਆਰ 'ਚ ਡੁੱਬਦਾ ਨਹੀਂ, ਉਹ ਉਸ ਪਿਆਰ 'ਚ ਆਪਣਾ ਅਸਤਿਤਵ ਲੱਭਦਾ ਏ। ਜਿੱਥੇ ਦੁਨੀਆ ਕਹਿੰਦੀ ਏ ਪਿਆਰ ਦਰਦ ਦਿੰਦਾ ਏ, ਉੱਥੇ ਕਵੀ ਕਹਿੰਦਾ ਏ ਦਰਦ ਹੀ ਤਾਂ ਲਿਖਣ ਦੀ ਦੁਆ ਏ। ਲਾਈਨ ਹੈ ਕਿ ਜਿਸ ਨੇ ਮੁਹੱਬਤ ਸੱਚੀ ਕੀਤੀ, ਉਹ ਦੁਨੀਆ ਨਹੀਂ ਜਿੱਤਦਾ, ਪਰ ਕਵਿਤਾ ਲਿਖ ਕੇ ਅਮਰ ਹੋ ਜਾਂਦਾ ਏ। ਕਵੀ ਦਾ ਦਿਲ ਅਜੀਬ ਹੈ, ਉਹ ਹਰ ਵਾਰ ਪਿਆਰ ਕਰਦਾ ਏ, ਪਰ ਹਰ ਵਾਰ ਉਸ ਪਿਆਰ 'ਚ ਆਪਣੀ ਲਿਖਾਈ ਲੱਭ ਲੈਂਦਾ ਏ। ਸ਼ਾਇਦ ਕਵੀ ਪਿਆਰ 'ਚ ਡੂੰਘਾ ਇਸ ਲਈ ਡੁੱਬਦਾ ਏ ਕਿਉਂਕਿ ਉਸ ਦੇ ਲਈ ਪਿਆਰ ਦਿਲ ਦਾ ਰਿਸ਼ਤਾ ਨਹੀਂ, ਰੂਹ ਦਾ ਲਿਖਿਆ ਹੋਇਆ ਸ਼ਬਦ ਹੈ। ਲਾਈਨ ਹੈ ਕਿ ਕਵਿਤਾ ਸਿਆਹੀ ਨਾਲ ਨਹੀਂ ਲਿਖੀ ਜਾਂਦੀ, ਬਲਕਿ ਲਿਖੀ ਜਾਂਦੀ ਹੈ ਉਹਨਾਂ ਹੰਝੂਆਂ ਨਾਲ ਜੋ ਕਦੇ ਅੱਖ 'ਚੋਂ ਨਹੀਂ ਗਿਰਦੇ।